Okay.
Good?
Yeah, I'm good.
You sure?
Yeah. ਹੁਣ ਆਪਾਂ ਸਿੱਧਾ ਜਾਣਾ ਨਾ।
ਹੂੰ ਆ ਲਾ ਦੇ ਸਾਰੇ ਗੇਅਰ ਬਈ, ਖਿੱਚ ਦੇ ਕਰਾਂ ਕੰਮ। ਲਓ ਜੀ, ਗ੍ਰੈਂਡ ਫਾਲਜ਼ ਨਿਊਫਾਊਂਡਲੈਂਡ ਦੀ ਇੱਕ ਸ਼ਹਿਰ ਹੈ ਗ੍ਰੈਂਡ ਫਾਲਜ਼ ਵਿੰਡਸਰ। ਮੈਂ ਤੇ ਮੇਰੀ ਦੋਹਤੀ ਅੰਦਾਜ਼ ਹਮੇਸ਼ਾ ਵਾਂਗੂ ਅਸੀਂ ਰਾਈਡਿੰਗ ਕਰ ਰਹੇ ਹਾਂ ਸ਼ਹਿਰ ਵਿੱਚ ਦੀ। ਇਧਰਲੇ ਪਾਸੇ ਦੇਖੋ ਆਰਵੀਜ਼ ਖੜੀਆਂ। ਆਈ ਸ਼ਾਬਾਸ਼। ਹਾਂ ਹਾਂ, ਬੜਾ ਵਧੀਆ ਸਿਸਟਮ ਹੈ ਟ੍ਰੈਫਿਕ ਦਾ। ਹੁਣ ਦੇਖੋ ਗੱਡੀਆਂ ਰੁਕ ਜਾਂਦੀਆਂ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਈਕਲ ਵਾਲਾ ਬੰਦਾ ਆਉਂਦਾ। ਦੇਖਦੇ ਹਾਂ, ਆਉਣਾ ਹੀ ਹੈ। ਆਏ ਹੂੰ
ਡਨ।
ਚੱਲ ਇੱਧਰ ਚੱਲ, ਹੋ ਗਿਆ,
ਇੱਧਰ ਜਾ ਰਹੇ ਹਾਂ।
ਇੱਧਰ ਜਾਣਾ ਹੋ ਗਿਆ ਅੰਦਾਜ਼। ਚੱਲ ਬੇਟਾ, ਚੱਲ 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 ਚੱਲ, ਜਲਦੀ ਕਰ ਫਿਰ। ਆਪਾਂ ਉੱਥੋਂ ਨਿਕਲ ਜਾਂਗੇ ਨਾ, ਉੱਥੋਂ ਆਪਾਂ ਰਾਈਟ। ਹਾਂ ਹਾਂ, ਇਹਦੇ ਮਗਰ ਹੀ ਚੱਲ ਬਸ। ਆਹ ਦੇਖੋ, ਆਹ ਖੰਭੇ ਤੇ ਬਟਨ ਹੈ, ਦੱਬ ਬਟਨ ਦੱਬੀ,
ਆਪਾਂ ਉੱਧਰੋਂ ਚੱਲ ਵੜਦੇ ਹਾਂ। ਹੁਣ ਦੱਬ ਆਲਰੇਡੀ।
ਚੱਲ ਤੂੰ ਵੀ ਦੱਬ ਦੇ, ਪਤਾ ਲੱਗ ਜੂਗਾ ਨਾ। ਇਹ ਦੱਬਤਾ ਜਦੋਂ, ਚੱਲ ਹੋ ਹੀ ਗਿਆ, ਟਾਈਮ ਹੀ ਹੋ ਗਿਆ। ਉਹ ਵੇਖੋ ਲਾਈਟ ਹੋ ਗਈ ਉਧਰੋਂ ਸਾਡੇ ਵਾਸਤੇ। ਚੱਲ ਆ ਜਾ ਬਈ। ਹੂੰ ਇੱਥੇ ਸਾਰਾ ਕੁਝ ਨਿਯਮਾਂ ਮੁਤਾਬਕ ਚੱਲਦਾ, ਧੱਕਾ ਨਹੀਂ ਕੋਈ ਕਰਦਾ। ਸਾਈਕਲ ਵਾਲੇ ਨੂੰ ਤੇ ਪੈਦਲ ਨੂੰ ਪਹਿਲਾਂ ਰਾਹ ਦਿੰਦੇ ਆ। ਜਿੰਨਾ ਚੌਕਾਂ ਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ, ਉੱਥੇ ਸਾਰਾ ਕੁਝ ਲਾਈਟ ਮੁਤਾਬਕ ਚੱਲਦਾ, ਤੇ ਜਿੱਥੇ ਲਾਈਟਾਂ ਨਹੀਂ ਲੱਗੀਆਂ ਹੁੰਦੀਆਂ, ਉੱਥੇ ਜਦੋਂ ਹੀ ਸਾਈਕਲ ਵਾਲਾ ਖੜ੍ਹ ਗਿਆ ਕ੍ਰਾਸ ਕਰਨ ਵਾਸਤੇ, ਤੇ ਗੱਡੀਆਂ ਸਾਰੀਆਂ ਆਪਣੇ ਆਪ ਰੁਕ ਜਾਂਦੀਆਂ, ਰੋਕ ਲੈਂਦੀਆਂ। ਆਹ ਦੇਖੋ, ਇੱਥੇ ਹੁਣ ਅਸੀਂ ਕ੍ਰਾਸ ਕਰਨਾ, ਉਹ ਗੱਡੀ ਪਹਿਲਾਂ ਹੀ ਹੌਲੀ ਹੋ ਗਈ, ਦੂਰੋਂ ਦੇਖ ਲੈਂਦੇ ਆ।
ਪੈਦਲ ਦੀ ਤੇ ਸਾਈਕਲ ਵਾਲੇ ਦੀ ਕਦਰ ਕੀਤੀ ਜਾਂਦੀ ਹੈ ਇੱਥੇ, ਰਸਤਾ ਪਹਿਲਾਂ ਦਿੱਤਾ ਜਾਂਦਾ ਹੈ। ਚੱਲ ਵੀ ਖਿੱਚਦੇ ਬੱਲਾ, ਥੋੜ੍ਹੀ ਜਿਹੀ ਚੜ੍ਹਾਈ ਹੈ ਅੱਗੇ, ਜ਼ੋਰ ਲਾ ਥੋੜ੍ਹਾ ਜਿਹਾ।
ਮੇਰੇ ਤਾਂ ਪਹਿਲਾਂ ਟੁੱਟਿਆ ਹੋਈਆਂ।
ਐ ਐ ਤਾਂ ਨਹੀਂ ਗੱਲ ਬਣਦਾ, ਐ ਨਹੀਂ ਗੱਲ ਬਣਦੀ, ਖਿੱਚਦੇ ਕੰਮ। ਸ਼ਾਬਾਸ਼, ਲੈ ਆ ਸ਼ਾਬਾਸ਼। ਅਸੀਂ ਇੱਥੇ ਆਏ ਸੀ ਅੰਦਾਜ਼ ਦਾ ਬੇਸਬਾਲ ਦੀ ਅੱਜ ਪ੍ਰੈਕਟਿਸ ਸੀਗੀ, ਉੱਥੇ ਜਾ ਕੇ ਪਤਾ ਲੱਗਿਆ ਵੀ ਪ੍ਰੈਕਟਿਸ ਕੈਂਸਲ ਹੋ ਗਈ ਤੇ ਅਸੀਂ ਹੁਣ ਵਾਪਸ ਘਰ ਚੱਲੇ ਆ। ਚੱਲ ਵੀ ਚੱਲ ਚੱਲ ਅੰਦਾਜ਼ਿਆ ਖਿੱਚਦੇ, ਸ਼ਾਬਾਸ਼,
ਚਲੋ ਅੱਗੇ, ਚਲੋ ਅੱਗੇ।
ਚੜ੍ਹਾਈ ਚੜ੍ਹ। ਐ ਨਹੀਂ ਮੈਂ ਕਿਉਂ ਅੱਗੇ ਚੱਲਾਂ, ਤੂੰ ਪਿੱਛੇ ਰੁਕ ਜਾਏਗੀ। ਚੱਲ ਚੜ੍ਹਾਈ ਚੜ੍ਹਨੀ ਆਪਾਂ ਸਾਈਕਲ ਤੇ ਬੇਟਾ। ਚਲੋ ਸ਼ਾਬਾਸ਼, ਚੱਲ।
ਮੇਰੇ ਤਾਂ ਪਹਿਲਾਂ ਹੀ ਥੱਕਿਆ ਹੋਈਆਂ।
ਤੂੰ ਕਾਹਦੇ ਨਾਲ ਥੱਕ ਗਿਆ ਓਏ? ਮੈਂ ਬੁੜਾ ਬੰਦਾ ਤਾਂ ਥੱਕਿਆ ਨਹੀਂ।
ਤੁਸੀਂ ਵੱਡੇ ਹੋਏ ਤੇ ਐਨਰਜੀ ਜ਼ਿਆਦਾ।
ਨਹੀਂ ਨਹੀਂ, ਐਨਰਜੀ ਬੱਚਿਆਂ 'ਚ ਜ਼ਿਆਦਾ ਹੁੰਦੀ ਹੈ, ਤੂੰ ਸਾਰਾ ਦਿਨ ਖੇਡਦੀ ਰਹਿੰਦੀ ਹੈ।
ਸਾਈਕਲ ਵਾਲੀ ਐਨਰਜੀ ਜਵਾਕਾਂ ਦੀ ਨਹੀਂ ਹੁੰਦੀ।
ਕਿਉਂ ਨਹੀਂ ਹੁੰਦੀ ਸਾਈਕਲ ਵਾਲੀ?
ਹੁਣ ਇੰਨਾ ਟਾਈਮ ਹੋ ਗਿਆ ਉਹਨਾਂ ਨੇ ਸਾਈਕਲ ਹੀ ਨਹੀਂ ਚਲਾਇਆ।
ਸਾਰਾ ਦਿਨ ਤੂੰ ਸਾਈਕਲ ਚਲਾਉਂਦੀ ਰਹਿੰਦੀ ਹੈ ਉੱਥੇ, ਹੈਂ?
ਇੰਨਾ ਟਾਈਮ ਹੋ ਗਿਆ ਮੈਂ ਕੈਨੇਡਾ ਆ ਕੇ ਸਾਈਕਲ ਚਲਾਇਆ, ਦੋ ਸਾਲ ਹੋ ਗਏ।
ਸਾਰਾ ਦਿਨ ਤਾਂ ਤੂੰ ਸਾਈਕਲ ਚਲਾਉਂਦੀ ਰਹਿੰਦੀ ਹੈ ਉੱਥੇ, ਭਜਾਉਂਦੀ ਰਹਿੰਦੀ ਹੈ,
ਉੱਥੇ ਹੁਣ ਪਲੇਨ ਏਰੀਆ।
ਐਨਰਜੀ ਨਹੀਂ ਖਤਮ ਹੁੰਦੀ। ਚੱਲ ਚੱਲ ਭਜਾ ਉੱਥੋਂ ਤੱਕ। ਉਹ ਚੋਟ ਚੜਾਈ ਹੈ ਥੋੜ੍ਹੀ ਜਿਹੀ, ਇਹ ਤਾਂ ਫਿਰ ਬੇ- ਆਪਣੀ ਵੀਡੀਓ ਦੀ ਬੇਇੱਜ਼ਤੀ ਹੋ ਜੂਗੀ ਯਾਰ। ਹੈਂ ਹਾਂ, ਇਹ ਗੱਲ ਬਣੀ ਨਾ। ਹੁਣ ਤਾਂ ਮੈਨੂੰ ਪਿੱਛੇ ਛੱਡ ਗਿਆ ਤੂੰ ਓਏ। ਲਓ ਜੀ, ਹੁਣ ਗੇਅਰ ਲਾਉਣੇ ਪੈਣਗੇ। ਉਹਦੇ ਸਾਈਕਲ ਦਾ ਗੇਅਰ ਨਹੀਂ ਹੈ, ਪਰ ਫਿਰ ਵੀ ਉਹ ਸਿਰਫ ਰੋਡ ਬਾਈਕ ਹੈ, ਉਹਦੇ ਛੇ ਗੇਅਰ ਹੈ, ਇਸ ਕਰਕੇ ਥੋੜ੍ਹਾ ਜਿਹਾ ਔਖਾ ਹੈ, ਪਰ ਫਿਰ ਵੀ ਖਿੱਚੀ ਜਾਂਦਾ। ਅੰਦਾਜ਼ਾ ਤਕੜਾ ਵੀ ਤਕੜਾ ਹੈ। ਸ਼ਾਬਾਸ਼, ਆ ਜਾ। ਆ ਦੇਖੋ ਇੱਧਰ ਐਡਾ ਸੋਹਣਾ ਜੰਗਲ ਹੈ, ਬਹੁਤ ਜ਼ਬਰਦਸਤ ਹੈ। ਇੱਧਰਲੇ ਪਾਸੇ ਸੜਕ ਹੈ, ਘੰਟੀ ਮਾਰਨੀ ਹੈ। ਹੁਣ ਇਹਨੇ ਹਾਏ ਹੈਲੋ ਜੀ ਹਾਏ। ਲਓ ਜੀ, ਆਹ ਵੇਖੋ ਗੱਡੀ ਰੁਕ ਗਈ ਹੈ। ਹਾਏ ਸ਼ਾਬਾਸ਼, ਅੰਦਾਜ਼ ਥੋੜ੍ਹੀ ਜਿਹੀ ਪਿੱਛੇ ਰਹਿ ਗਈ। ਹਾਂ, ਕਾਫੀ ਇੱਥੇ ਏਰੀਆ ਚੰਗੇ ਚੰਗੇ ਮਾਲਸ ਵਗੈਰਾ ਇੱਧਰ ਹੀ ਹੈ। ਚੱਲ ਵੀ ਚੱਲ ਮੈਂ ਅੱਗੇ ਚੱਲਾਂ ਫਿਰ।
ਹਾਂਜੀ।
ਚੱਲ ਆ ਜਾ, ਹੁਣ ਤਾਂ ਉਹ ਆ ਗਿਆ ਸਾਹਮਣੇ। ਤਾਂ ਚੜਾਈ ਹੈ ਯਾਰ ਥੋੜ੍ਹੀ ਜਿਹੀ, ਜ਼ੋਰ ਲਾਉਣਾ ਪਊਗਾ। ਹੂੰ, ਅੱਗੇ ਚੜਾਈ ਹੈ। ਹੂੰ, ਇਹ ਆਹ ਚੜਾਈਆਂ ਚੜੂਈਆਂ 'ਚ ਜ਼ੋਰ ਤਾਂ ਬਹੁਤ ਲੱਗਦਾ, ਪਰ ਨਜ਼ਾਰਾ ਵੀ ਬਹੁਤ ਆਉਂਦਾ। ਆਹ ਸਾਈਕਲ ਲੇਨ ਹੀ ਅੱਡ ਬਣੀ ਹੋਈ ਹੈ, ਪੈਦਲ ਤੇ ਸਾਈਕਲ ਉਹ ਇਸ ਲੇਨ ਤੇ ਚੱਲਦੇ ਆ ਜਿਹੜੀ ਤੇ ਅਸੀਂ ਇਸ ਵੇਲੇ ਚੱਲ ਰਹੇ ਹਾਂ। ਸੱਜੇ ਪਾਸੇ ਜੰਗਲ ਹੈ ਪੂਰਾ, ਖੱਬੇ ਪਾਸੇ ਸੜਕ ਹੈ। ਆਹ ਧੂਸ ਕੱਢਤੀ ਬਈ, आज तो धूस निकल गई है भाई। ਚਲੋ ਚੜ ਗਏ ਚੜ ਗਏ ਚੜ ਗਏ। ਚਲ ਆ ਬੈਂਚ ਜਾ ਆ ਗਿਆ, ਜਾ ਗਈ ਬੈਂਚ। ਹਾਂ, ਇੱਥੇ ਕਰਦੇ ਹਾਂ ਆਰਾਮ। ਦੇਖੋ ਬੜੇ ਸੋਹਣੇ ਇੱਥੇ ਚੈਰੀ ਦਾ ਇਹ ਬੂਟਾ ਲੱਗਦਾ। ਅੰਦਾਜ਼ ਪਿੱਛੇ ਰਹਿ ਗਈ ਥੋੜ੍ਹੀ ਜਿਹੀ, ਚੜ੍ਹਾਈ ਤੋਂ ਪ੍ਰੋਬਲਮ ਆਉਂਦੀ ਹੈ ਕਿਉਂਕਿ ਇਹਦੇ ਗੇਅਰ ਹੀ ਛੇ ਹੈ ਸਾਈਕਲ ਦੇ। ਮੇਰੇ ਸਾਈਕਲ ਦੇ ਤਾਂ ਵੀਹ ਗੇਅਰ ਹੈ, ਇਸ ਕਰਕੇ ਚੜ੍ਹ ਜਾਂਦਾ। ਇਹ ਸਾਈਕਲ ਆ ਜਿਹੜਾ, ਇਹ ਮਾਊਂਟੇਨ ਬਾਈਕ ਹੈ, ਥੋੜ੍ਹਾ ਜਿਹਾ ਸੌਖਾ ਹੈ ਇਹਨੂੰ ਚੜਾਉਣਾ, ਪਰ ਅੰਦਾਜ਼ ਦੇ ਜਿਹੜਾ ਅਗਲੇ ਗੇਅਰ ਹੁੰਦੇ ਆ ਉਹਦੇ 'ਤੇ ਗਰਾਰੀ ਦੇ ਵਿੱਚ ਜਿਹੜੇ ਗੇਅਰ ਹੁੰਦੇ ਉਹ ਹੈ ਨਹੀਂ ਇਹਦੇ ਕੋਲ, ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਔਖਾ ਹੈ ਚੜ੍ਹਾਈ ਤੋਂ, ਇਹਨੂੰ ਥੋੜ੍ਹਾ ਜਿਹਾ ਉਤਰਨਾ ਪੈਂਦਾ। ਇੱਧਰਲੇ ਪਾਸੇ ਸੜਕ ਗਈ ਇੱਕ। ਦੇਖੋ ਅਸਮਾਨ ਕਿੰਨਾ ਸਾਫ਼ ਨੀਲਾ ਹੈ। ਦੋ ਦਿਨ ਤੋਂ ਮੀਂਹ ਪੈ ਰਿਹਾ ਸੀ, ਅੱਜ ਮੌਸਮ ਸੁਬਾਹ ਵੀ ਐਸਾ ਹੀ ਸੀਗਾ। ਹਾਂ, ਆਹ ਦੇਖੋ, ਇੱਥੇ ਹੁਣ ਲਾਈਟਾਂ ਵਾਲਾ ਚੌਕ ਹੈ। ਹਰ ਖੰਭੇ ਦੇ ਉੱਤੇ ਉੱਪਰ ਤਾਂ ਲਾਈਟਾਂ ਹੈਗੀਆਂ ਹੀ ਆ, ਥੱਲੇ ਬਟਨ 'ਚ ਲੱਗੇ ਹੋਏ ਆ। ਜੇ ਤੁਸੀਂ ਕ੍ਰਾਸ ਕਰਨਾ ਤਾਂ ਉਹਨੂੰ ਪ੍ਰੈਸ ਕਰੋ। ਜੇ ਤੁਸੀਂ ਉਹਨੂੰ ਨਹੀਂ ਪ੍ਰੈਸ ਪ੍ਰੈਸ ਕਰਦੇ, ਟ੍ਰੈਫਿਕ ਹੈ ਜਿਹੜਾ ਉਹ ਚੱਲਦਾ ਰਹੂਗਾ। ਤੁਹਾਡੀ ਜਿਹੜੀ ਲੰਘਣ ਦੀ ਹਾਂ ਚੱਲ ਗਈ ਬੇਟਾ ਅੱਗੇ, ਤੁਸੀਂ ਲੰਘ ਨਹੀਂ ਸਕਦੇ ਫਿਰ। ਜਦੋਂ ਤੁਸੀਂ ਪ੍ਰੈਸ ਕਰੋਗੇ ਤੇ ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿ ਕੋਈ ਬੰਦਾ ਆਵੇ। ਇਹ ਚੱਕ ਕਰਤਾ ਪ੍ਰੈਸ। ਹੂੰ ਆਹ ਬਟਨ ਹੈ ਪੀਲਾ ਜਿਹਾ, ਇਹ ਐ ਅੰਦਾਜ਼ ਨੇ ਬਸ ਬੇਟਾ ਇੱਕੋ ਵਾਰੀ ਕਰਨਾ। ਤੇ ਸਾਹਮਣੇ ਖੰਭੇ ਦੇ ਉੱਤੇ ਹੱਥ ਵਾਲੀ ਲਾਈਟ ਹੈ, ਉਹ ਹੱਥ ਜਿਹਾ ਜਿਹੜਾ ਨਾ। ਚਲੋ ਜੀ, ਹੋ ਗਿਆ। ਚਲੋ ਚਲੋ, ਉਈ ਓਏ ਸ਼ਾਬਾਸ਼। ਹੋਰ ਚੜਾਈ ਹੈ ਥੋੜੀ ਜੀ, ਚਲੋ ਕੋਈ ਗੱਲ ਨਹੀਂ ਇੰਨੀ ਕੁ ਤਾਂ। ਆਹ ਦੇਖੋ, ਇੱਧਰਲੇ ਪਾਸੇ ਇਹਨਾਂ ਨੇ ਖਾਈ ਬਣਾਈ ਹੋਈ ਹੈ, ਕਿਉਂਕਿ ਤੇਜ਼ ਟ੍ਰੈਫਿਕ ਆ, ਬਾਈ ਚਾਂਸ ਬੇਕਾਬੂ ਵੀ ਹੋ ਜੇ ਗੱਡੀ ਤਾਂ ਇਸ ਖਾਈ 'ਚ ਵੜ ਕੇ ਗੱਡੀ ਹੈ ਜਿਹੜੀ ਉਹ ਰੁਕ ਜਾਂਦੀ ਹੈ। ਦੋ ਕੰਮ ਦਿੰਦੀ ਹੈ, ਪਾਣੀ ਵੀ ਇਸ ਖਾਈ ਵਿੱਚ ਦੀ ਲੰਘਦਾ, ਘਾਹ ਘੂ ਲੱਗਿਆ ਹੋਇਆ ਪੂਰਾ ਤਾਂ ਕਿ ਮਿੱਟੀ ਨਾ ਉੱਡੇ। ਤੇ ਇੱਧਰਲੇ ਪਾਸੇ ਜੰਗਲ ਹੈ ਪੂਰਾ। ਚੱਲ ਬਈ ਚੱਲ, ਖਿੱਚ ਕੰਮ। ਆਈ ਸ਼ਾਬਾਸ਼। ਹਾਂ ਚੱਲ ਫਿਰ ਆਪਾਂ ਸੇਬ ਤੋੜਨ ਵੀ ਚੱਲਣਾ ਅੱਜ। ਆਪਾਂ ਸੇਬ ਲਿਆ ਕੇ ਨਾ ਉੱਥੋਂ ਤੇ ਆਪਾਂ ਬਣਾਵਾਂਗੇ ਐਪਲ ਸੌਸ।
ਮੈਂ ਤਾਂ ਨਹੀਂ ਜਾ ਸਕਦਾ, ਮੈਂ ਤਾਂ ਨਹੀਂ ਜਾ ਸਕਦਾ। ਚਲ ਚੱਲ ਵੜੂੰਗਾ ਮੈਂ ਵੀ।
ਹਾਂ, ਉੱਥੋਂ ਆਪਾਂ ਝੋਲਾ ਭਰ ਲਿਆਵਾਂਗੇ।
ਹੂੰ
ਸੜਕਾਂ ਦੇ ਉੱਤੇ ਹੀ ਇੱਥੇ ਸੇਬਾਂ ਦੇ ਦਰਖਤ ਖੜੇ ਆ, ਤੁਸੀਂ ਜਿੰਨੇ ਮਰਜ਼ੀ ਝੋਲੇ ਭਰ ਕੇ ਲੈ ਜਾਓ ਤੇ ਉਹਦੇ 'ਚੋਂ ਵਧੀਆ ਵਧੀਆ ਛਾਂਟੋ ਤੇ ਫਿਰ ਉਹਦੀ ਐਪਲ ਸੌਸ ਬਣਾ ਲਓ ਤੁਸੀਂ।
ਹੂੰ
ਅੱਜ ਮੈਂ ਬਣਾਈ ਸੀ, ਉਹ ਛੋਟੇ ਸੇਬ ਸੀਗੇ, ਉਹਨਾਂ ਤੇ ਮਿਹਨਤ ਜ਼ਿਆਦਾ ਕਰਨੀ ਪਈ। ਛੋਟੇ ਛੋਟੇ ਸੀਗੇ, ਉਹ ਤਾਂ ਬੇਰਾਂ ਵਰਗੇ ਸੀਗੇ। ਅੱਜ ਆਪਾਂ ਚੱਲਾਂਗੇ, ਹੁਣ ਸ਼ਾਮ ਨੂੰ ਚੱਲਦੇ ਹਾਂ ਆਪਾਂ ਨਾ, ਵੱਡੇ ਲੈ ਕੇ ਆਵਾਂਗੇ।
ਹੂੰ
ਚੱਲ ਯਾਰ, ਹੁਣ ਤਾਂ ਹਵਾ ਵੀ ਪਿੱਛੋਂ ਹੋ ਗਈ, ਸ਼ਾਬਾਸ਼ ਖਿੱਚ ਦੇ। ਉਹ ਆਪਣੇ ਨਾਲ ਉਹ ਪੈਦਲ ਉਹ ਘੜੋਚੂ ਜਿਹਾ ਚੱਲ ਗਿਆ, ਉਹ ਪੈਦਲ ਹੀ ਲੰਘ ਗਿਆ, ਉਹ ਜਾਊਂਗਾ ਜਾ।
ਲਾਲਚ ਦੇਣਾ ਪੈਂਦਾ ਜਵਾਕਾਂ ਨੂੰ, ਥੋੜ੍ਹਾ ਜਿਹਾ ਹਿੰਮਤ ਦੇਣੀ ਪੈਂਦੀ ਹੈ, ਫੇਰ ਅੱਗੇ ਜਾ ਕੇ ਚੱਲਦਾ ਕੰਮ ਭਰਾਵਾ। Thank you. ਚਲੋ ਜੀ ਚਲੋ, ਆ ਗਏ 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 ਆ ਗਏ, ਬਸ ਇੱਥੇ ਰਹਿ ਗਿਆ। ਹਾਂ, ਲੱਕੜ ਦਾ ਖੰਭਾ ਲੱਗਿਆ ਦੇਖ। ਚੱਲ ਚੱਲ ਕ੍ਰਾਸ ਕਰ ਅੱਗੇ, ਆ ਜਾ। ਧਿਆਨ ਨਹੀਂ ਦਿੰਦੀ ਤੂੰ, ਉਹ ਪੈਦਲ ਹੀ ਪਹੁੰਚ ਗਿਆ ਆਪਣੇ ਨਾਲ ਇੱਥੇ। ਚੱਲ ਧਿਆਨ ਰੱਖਿਆ ਕਰ। ਚੱਲ ਆਹ ਬੰਦਾ ਚੜ੍ਹਾਈਆਂ ਚੜੂਈਆਂ ਸਾਡੇ ਨਾਲ ਪੈਦਲ ਹੀ ਪਹੁੰਚ ਗਿਆ, ਦੇਖ ਲਓ, ਕਿਉਂਕਿ ਉਹਨੇ ਇੱਕੋ ਰਫ਼ਤਾਰ ਚੱਲੇ ਜਾਣਾ ਤੇ ਅੰਦਾਜ਼ ਕਰਕੇ ਸਾਨੂੰ ਖੜ੍ਹਨਾ ਪੈਂਦਾ। ਚੱਲ ਹੁਣ ਤਾਂ ਉਤਰਾਈ ਆ ਉੱਥੋਂ ਤੱਕ ਬੇਟਾ, ਖਿੱਚ ਦੇਗਾ, ਸ਼ਾਬਾਸ਼। ਉਹਦੇ ਨਾਲੋਂ ਪਹਿਲਾਂ ਪਹੁੰਚਣਾ ਆਪਾਂ ਪੁਲ 'ਤੇ। ਪੁਲ 'ਤੇ ਤਾਂ ਆਪਾਂ ਨੂੰ ਉਤਰਨਾ ਹੀ ਪਊਗਾ। ਚਲੋ ਟ੍ਰੈਫਿਕ ਉਹ ਹੈ, ਵਨ ਵੇ ਕੀਤੀ ਹੋਈ ਆ, ਉੱਥੇ ਚੱਲਦਾ ਕੰਸਟਰਕਸ਼ਨ। Thank you. ਇੱਥੇ ਧੰਨਵਾਦ ਜ਼ਰੂਰ ਕਰਨਾ ਪੈਂਦਾ ਭਾਈ, ਜਦੋਂ ਕਿਸੇ ਤੋਂ ਕੋਈ ਮਦਦ ਲਈਏ ਜਾਂ ਕਿਸੇ ਨੂੰ ਕੋਈ ਕਹੀਏ। ਇਹ ਬੰਦੇ ਨੇ ਜਿੰਨੇ ਵਾਰੀ ਵੀ ਕ੍ਰੋਸ ਕੀਤਾ, ਆਪਾਂ ਇਹਦਾ ਧੰਨਵਾਦ ਕੀਤਾ। ਇੱਥੋਂ ਦਾ ਕਲਚਰ ਹੈ ਇਹ।
Okay.
Good?
Yeah, I'm good.
You sure?
Yeah.
ਠੀਕ ਹੈ,
Thank you.
She got you.
Okay.
ਬਾਏ।
ਸੁਣਨਾ ਕੰਨਾਂ ਨੂੰ ਲਾਈਆਂ ਉਹਦੇ, ਉਹ ਦੇਖਤਾ ਸੀ ਅੰਦਾਜ਼ ਨੂੰ। ਸੱਟ ਤੋਂ ਤਾਂ ਨਹੀਂ ਵੱਜੀ ਤੇਰੇ?
ਨਹੀਂ, ਪਰ ਦੁੱਖ ਦਾ।
ਹੈਂ? ਚਲੋ ਕੋਈ ਨਹੀਂ, ਕੋਈ ਨਹੀਂ, ਥੋੜ੍ਹਾ ਜਿਹਾ ਧਿਆਨ ਨਾਲ ਬੇਟਾ, ਇਹੋ ਜਿਹੇ ਬੂਝੜ ਤੋਂ ਬਚ ਕੇ ਲੰਘੀਦਾ, ਠੀਕ ਆ। ਉਹ ਤਾਂ ਬੰਦਾ ਸਿਆਣਾ ਸੀਗਾ ਪਿੱਛੇ, ਤੇ ਇਹਨੇ ਦੇਖ ਇਹਨੂੰ ਇਹਦੇ ਕੰਨਾਂ ਨੂੰ ਉਹ ਲਾਏ ਸੀਗੇ, ਤੈਨੂੰ ਧਿਆਨ ਦੇਣਾ ਚਾਹੀਦਾ ਸੀ ਵੀ ਇਹਨੇ ਸੁਣੀ ਨਹੀਂ ਆਪਣੀ ਗੱਲ, ਹਨਾ।
ਹਾਂ,
ਚੱਲ ਕੋਈ ਨਹੀਂ, ਤੂੰ ਵੀ ਧਿਆਨ ਰੱਖਿਆ ਕਰ, ਸਾਈਡ 'ਤੇ ਨਹੀਂ ਜਾਣਾ ਇੱਧਰ ਆਪਾਂ।
ਜਦੋਂ ਇੱਥੇ ਤੁਰੀ ਜਾਂਦਾ ਸੀਗਾ, ਮੇਰੇ ਕੋਲ ਜਗ੍ਹਾ ਥੋੜੀ ਸੀ, ਮੈਂ ਸਾਈਡ ਤੋਂ ਕੱਢਣ ਟਰਾਈ ਕੀਤੀ, ਮੈਂ ਮਾੜਾ ਜਿਹਾ ਉਧਰ ਆਫ ਟਰੈਕ ਹੋ ਗਿਆ ਸੀ।
ਹਾਂ ਹਾਂ, ਚੱਲ ਉਹ ਧਿਆਨ ਰੱਖਣਾ ਸੀ ਨਾ, ਉਹਨੂੰ ਆਵਾਜ਼ ਫੇਰ ਮਾਰ ਦੇਣੀ ਸੀ, ਠੀਕ ਹੈ ਨਾ, ਉਹਨੂੰ ਫੇਰ ਆਵਾਜ਼ ਮਾਰ ਦੇਣੀ ਸੀ।
ਮੈਂ ਦੋ ਤਿੰਨ ਵਾਰੀ ਉੱਚੀ ਕਰਕੇ ਆਵਾਜ਼ ਮਾਰੀ।
ਹਾਂ, ਫਿਰ ਹੌਲੀ ਕਰ ਲੈਣਾ ਸੀ। ਕੋਈ ਗੱਲ ਨਹੀਂ, ਆਪਾਂ ਲੇਟ ਜਾ ਵੜਦੇ, ਕੋਈ ਦਿੱਕਤ ਨਹੀਂ। ਚੱਲ ਚੱਲੀਏ, ਆ ਜਾ, ਕੋਈ ਨਹੀਂ ਕੋਈ ਨਹੀਂ, ਸੱਟ ਤੋਂ ਬਚਾਅ ਹੋ ਗਿਆ। ਸਾਈਡ 'ਤੇ ਨਹੀਂ ਲਿਜਾਣਾ ਹੁੰਦਾ ਆਪਾਂ ਇਹਦੇ। ਚਲੋ ਕੋਈ ਨਹੀਂ, ਹੈਲਮਟ ਹੁਲਮਟ ਪਾਏ ਸੀ ਆਪਣੇ, ਇਸ ਕਰਕੇ ਬੱਚਤ ਹੋ ਗਈ ਆਪਣੀ, ਹੈ ਨਾ। ਚਲੋ ਕੋਈ ਨਹੀਂ। ਲਓ ਜੀ, ਆਹ ਦੇਖ ਲਓ।
ਮਾੜਾ ਮੋਟਾ ਖੂਨ ਨਿਕਲਣ ਲੱਗ ਗਿਆ।
ਉਹ ਚਲੋ ਮਾੜੇ ਮੋਟੇ ਦਾ ਕੋਈ ਨਹੀਂ। ਲਿਆ ਮੈਨੂੰ ਵਿਖਾ ਕਿੱਥੇ ਕੀ ਹੋ ਗਿਆ। ਓਹੋ, ਬੜਾ ਐਡਵੈਂਚਰ, ਮੈਨੂੰ ਨੂੰ ਕੀ ਫਰਕ ਪੈਂਦਾ। ਚੱਲ ਅੱਗੇ ਖਿੱਚਦੇ ਬਸ ਉੱਥੋਂ ਤੱਕ, ਆਪਾਂ ਫਿਰ ਪੈਦਲ ਹੀ ਚੱਲਣਾ ਉਸ ਤੋਂ ਅੱਗੇ, ਕਿਉਂਕਿ ਪੁਲ 'ਤੇ ਵਨ ਵੇ ਟ੍ਰੈਫਿਕ ਹੈ ਨਾ, ਉੱਥੇ ਆਪਾਂ ਉਤਰ ਕੇ ਚੱਲਾਂਗੇ।
ਹਾਂਜੀ।
ਇਹੋ ਜਿਹੇ ਬੰਦਿਆਂ ਦਾ ਧਿਆਨ ਰੱਖੀਦਾ। ਇਹ ਕੰਨਾਂ ਨੂੰ ਉਹ ਲੱਗੇ ਆ ਇਹਦੇ ਉਹ ਡੋਡੇ ਜੇ, ਤੇ ਗਾਣੇ ਗੂਣੇ ਸੁਣਦਾ ਜਾਂਦਾ ਸੀ ਇਹ, ਇਹਨੇ ਪਤਾ ਹੀ ਨਹੀਂ ਲੱਗਿਆ ਇਹਨੂੰ ਵੀ ਪਿੱਛੋਂ ਸਾਈਕਲ ਆ ਰਹੇ ਆ। ਆਈ ਸ਼ਾਬਾਸ਼, ਆਹ ਦੇਖੋ ਰੋਕੀ ਨਾ ਗੱਡੀ ਨਾਲ ਦੀ ਨਾਲ, ਦੇਖ ਕੇ ਉਹਨੇ ਚੈੱਕ ਕਰ ਲਿਆ। ਚੱਲ ਹੁਣ ਦੂਰੀ ਰੱਖੀ, ਚੱਲ ਅੱਗੇ ਆਰਾਮ ਨਾਲ ਚੱਲਣਾ, ਠੀਕ ਹੈ, ਉਤਰਾਈ ਹੈ। ਆਈ ਸ਼ਾਬਾਸ਼। ਉਹ ਧਿਆਨ ਵੀ ਰੱਖਣਾ ਪੈਂਦਾ ਇੱਥੇ, ਪਰ ਬਹੁਤ ਜ਼ਿਆਦਾ ਫਿਕਰ ਦੀ ਗੱਲ ਨਹੀਂ ਹੈ। ਟ੍ਰੈਫਿਕ ਟਰੂਫਿਕ ਜਿਹੜੇ ਆ ਨਾ, ਧਿਆਨ ਰੱਖਦੇ ਆ ਪੂਰਾ, ਸਾਈਕਲਾਂ ਵਾਲਿਆਂ ਦਾ ਤੇ ਪੈਦਲ ਵਾਲਿਆਂ ਦਾ, ਗੱਡੀਆਂ ਵਾਲੇ ਬਹੁਤ ਧਿਆਨ ਰੱਖਦੇ ਆ। ਅੰਦਾਜ਼ ਡਿੱਗੀ ਤਾਂ ਬਹੁਤ ਬੁਰੀ ਤਰ੍ਹਾਂ ਸੀ, ਪਰ ਸੱਟ ਤੋਂ ਬਚਾਅ ਹੋ ਗਿਆ। ਹਿੰਮਤ ਬਹੁਤ ਹੈ ਇਹ ਬੱਚਾ, ਬਹੁਤ ਹਿੰਮਤ ਵਾਲਾ, ਪਰਵਾਹ ਨਹੀਂ ਕਰਦਾ ਮਾੜੀ ਮੋਟੀ ਗੱਲ ਦੀ ਇਹ। ਸ਼ਾਬਾਸ਼, ਸੱਜੇ ਹੀ ਕੱਢ ਲਾ ਇੱਥੋਂ, ਇੱਧਰ ਹੀ ਕੱਢ ਲੈਣਾ ਸੀ ਇੱਧਰ। ਓਏ ਤੇ ਆ ਉਚਾਈਆਂ, ਇੰਨੀ ਉੱਚੀ ਸਾਈਕਲ ਇਹ ਚੜ੍ਹ ਜਾਂਦੇ ਆ, ਕਿਉਂਕਿ ਸ਼ੌਕਰ ਇਹਦੇ ਤੇ ਡਬਲ ਸ਼ੌਕਰ ਹੈ, ਡਬਲ ਦੇ ਵੀ ਟ੍ਰਿਪਲ ਹੈ। ਪੌੜੀਆਂ ਪੂੜੀਆਂ ਤੇ ਆਰਾਮ ਨਾਲ ਹੀ ਉਤਰ ਜਾਂਦੇ ਆ ਇਹ ਸਾਈਕਲ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।